ਜਿਹੜੀ ਹੈ ਨਾ ਜੀ, ਉਹ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੀ ਹੈ। ਮੈਂ ਹਮੇਸ਼ਾ ਨਾਭਾ ਵਿਧਾਨ ਸਭਾ ਨੂੰ ਆਪਣਾ ਪਰਿਵਾਰ ਸਮਝਿਆ ਜੀ, ਔਰ ਮੇਰੇ ਕੋਲੇ ਜਿਹੜਾ ਵੀ ਆਇਆ, ਮੈਂ ਜਿੰਨੇ ਜੋਗਾ ਵੀ ਹਾਂ, ਮੈਂ ਉਹਦੀ ਮਦਦ ਕਰਦਾ ਜੀ। ਪੱਤਰਕਾਰ ਭਰਾ ਬੈਠੇ ਨੇ, ਬੱਬੀ ਜੀ ਬੈਠੇ ਨੇ, ਮੇਰੇ ਸੁਭਾਅ ਤੋਂ ਸਾਰੇ ਵਾਕਫ ਨੇ। ਅਸੀਂ ਬੈਠੇ ਬੈਠੇ ਗੱਲ ਕਰ ਰਹੇ ਸੀਗੇ ਕਿ ਇੱਥੇ ਥਾਣੇ ਦੇ ਵਿੱਚ ਇੱਕ ਪੁਰਾਣਾ ਗੇਟ ਹੈ ਜਿਹੜਾ ਭਾਦਸੋਂ ਦੀ ਨਿਸ਼ਾਨੀ ਹੈ ਜੀ, ਹੋਰ ਕੋਈ ਨਿਸ਼ਾਨੀ ਨਹੀਂ ਬਚੀ। ਬੱਬੀ ਜੀ ਕਹਿੰਦੇ ਵੀ ਇਹਦੀ ਸਾਂਭ ਸੰਭਾਲ ਐਮਐਲਏ ਸਾਹਿਬ ਅਗਰ ਕਿਰਪਾ ਕਰਦੇ ਹੋ। ਮੈਂ ਕਿਹਾ ਜੀ ਲੱਖ ਰੁਪਈਆ ਮੈਂ ਆਪਣੀ ਤਨਖਾਹ ਚੋਂ ਦਊਂਗਾ, ਆਪਾਂ ਇਕੱਠੇ ਕਰਕੇ ਆਪਾਂ ਉਹਦੀ ਰਿਪੇਅਰ ਕਰਾ ਕੇ ਉਹਨੂੰ ਠੀਕ ਕਰੀਏ। ਕਿਤੇ ਨਾ ਕਿਤੇ ਸੋਚ ਜਿਹੜੀ ਹੈ ਇਹ ਹੈ ਕਿ ਆਪਾਂ ਕਿਸੇ ਦਾ ਸਹਾਰਾ ਬਣੀਏ। ਔਰ ਮੇਰੇ ਤੋਂ ਪਹਿਲਾਂ ਜਿਹੜੇ ਇੱਥੇ ਐਮਐਲਏ ਬਣਦੇ ਰਹੇ ਨੇ, ਮਿਨਿਸਟਰ ਵੀ ਬਣਦੇ ਰਹੇ ਨੇ, ਤੁਸੀਂ ਸਾਰੇ ਜਾਣਦੇ ਹੋ। ਉਹ ਗੱਲਾਂ ਦੇ ਵਿੱਚ ਤਾਂ ਗੱਲ ਬਹੁਤ ਸਿਰੇ ਦੀ ਕਰਦੇ ਸੀ ਜੀ, ਪਰ ਅੰਦਰ ਤੇ ਬਾਹਰ ਦਾ ਫਰਕ ਬਹੁਤ ਸੀ। ਵਿਚਾਰ ਕੁਝ ਹੋਰ ਸੀ, ਅੰਦਰ ਕੁਝ ਹੋਰ ਸੀ, ਜਿਹਦੇ ਕਰਕੇ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਇਤਿਹਾਸਕ ਫੈਸਲਾ ਕੀਤਾ ਔਰ ਅੱਜ ਤੱਕ ਜਿਹੜਾ ਨਾਭਾ ਵਿਧਾਨ ਸਭਾ 'ਚ ਨਹੀਂ ਹੋਇਆ, ਤੁਸੀਂ ਉਹ ਦਾਸ ਦੇ ਹਿੱਸੇ 'ਚ ਪਾਇਆ ਕਿ ਐਡਾ ਵੱਡਾ ਫਤਵਾ, ਬਿਆਸੀ ਹਜ਼ਾਰ ਤਰਵੰਜਾ ਵੋਟਾਂ ਔਰ ਅਕਾਲੀ ਦਲ ਬਵੰਜਾ ਹਜ਼ਾਰ ਸਮਥਿੰਗ ਕੁਝ ਵੋਟਾਂ ਨਾਲ ਹਾਰਿਆ ਔਰ ਕਾਂਗਰਸ ਤਰੇਹਠ ਹਜ਼ਾਰ ਚਾਰ ਸੌ ਵੋਟਾਂ ਦੇ ਨਾਲ ਹਾਰੀ। ਉਹ ਮੈਂ ਨਹੀਂ ਹਰਾਈ, ਉਹ ਤੁਸੀਂ ਹਰਾਈ ਹੈ। ਪਰ ਇਸ ਤੋਂ ਬਾਅਦ ਜਦੋਂ ਜ਼ਿੰਮੇਵਾਰੀ ਪਈ ਤਾਂ ਮੈਨੂੰ ਮਹਿਸੂਸ ਹੁੰਦਾ ਕਿ ਆਪਾਂ ਜ਼ਿੰਮੇਵਾਰੀ ਪਈ ਹੈ ਤਾਂ ਆਪਾਂ ਨੂੰ ਕੰਮ ਕਰਨੇ ਚਾਹੀਦੇ ਆ, ਕਿਉਂਕਿ ਸਮਾਂ ਵਕਤ ਹੈ, ਇਹਨੇ ਘੁੰਮਦੇ ਰਹਿਣਾ। ਮੇਰੇ ਵਰਗੇ ਕਈ ਆਉਣਗੇ, ਮੇਰੇ ਵਰਗੇ ਕਈ ਬੁਲਾਰੇ ਆਉਣਗੇ, ਤੁਹਾਡੇ ਵਰਗੇ ਕਈ ਸੁਣਨ ਵਾਲੇ ਆਉਣਗੇ, ਤੁਹਾਡੇ ਤੋਂ ਬਿਹਤਰ ਸੁਣਨ ਵਾਲੇ ਆਉਣਗੇ, ਮੇਰੇ ਤੋਂ ਬਿਹਤਰ ਕਹਿਣ ਵਾਲੇ ਆਉਣਗੇ। ਸਮਾਂ ਕਦੇ ਨਹੀਂ ਰੁਕਦਾ, ਇਹਨੇ ਚੱਲਦੇ ਰਹਿਣਾ। ਪਰ ਜੋ ਆਪਾਂ ਆਪਣੀ ਟਰਮ ਦੇ ਵਿੱਚ ਜੋ ਆਪਾਂ ਨੂੰ ਸੇਵਾ ਮਿਲੀ ਹੈ, ਜਿਵੇਂ ਇੱਥੇ ਟਰੀਟਮੈਂਟ ਪਲਾਂਟ ਚਾਰ ਕਰੋੜ ਦੀ ਲਾਗਤ ਨਾਲ ਲਗਭਗ ਬਣ ਕੇ ਤਿਆਰ ਹੈ, ਉਹਦਾ ਉਦਘਾਟਨ ਅਸੀਂ ਕਰਨਾ। ਔਰ ਇੱਥੇ ਤਕਰੀਬਨ ਤਿੰਨ ਕਰੋੜ ਦੇ ਆਸ-ਪਾਸ ਸੀਵਰੇਜ ਜਿਹੜਾ ਭਾਦਸੋਂ ਦੇ ਵਿੱਚ ਪੈ ਚੁੱਕਿਆ। ਆਊਟਰ ਕਲੋਨੀਆਂ ਦੇ ਵਿੱਚ ਬਹੁਤ ਵੱਡੀ ਸਮੱਸਿਆ, ਉਹਦੇ ਤੇ ਅਸੀਂ ਗੌਰ ਕਰ ਰਹੇ ਹਾਂ, ਉਹ ਵੀ ਸੀਵਰੇਜ ਪਾ ਕੇ ਅਸੀਂ ਉਹਨੂੰ ਠੀਕ ਕਰਾਂਗੇ। ਔਰ ਅੱਜ ਅਸੀਂ ਜਿਹੜੇ ਸਾਡੇ ਭਰਾ ਕੋਈ ਕਾਰੋਬਾਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਸਰਕਾਰ ਵੱਲੋਂ ਲੋਨ ਵੀ ਕੀਤੇ ਜਾ ਰਹੇ ਆ ਕਿ ਛੋਟਾ ਮੋਟਾ ਕੋਈ ਕੰਮਕਾਰ ਕਰ ਸਕਦੇ। ਅੱਜ ਖੂਨਦਾਨ ਕੈਂਪ ਵੀ ਲਾਇਆ ਗਿਆ। ਮੈਂ ਵੀ ਆਪਣਾ ਖੂਨ ਹੁਣ ਦਾਨ ਕਰਨਾ ਹੈ ਜੀ, ਕਿਉਂਕਿ ਸਭ ਨੂੰ ਖੂਨ ਦਾਨ ਕਰਨਾ ਚਾਹੀਦਾ ਹੈ। ਨਹੀਂ ਤਾਂ ਜ਼ਿਆਦਾਤਰ ਹੁੰਦੇ ਉਦਘਾਟਨ ਕਰਨ ਵਾਲੇ ਹੁੰਦੇ ਆ ਜੀ, ਖੂਨ ਖਾਨ ਤਾਂ ਦਿੰਦੇ ਨਹੀਂ। ਮੈਂ ਤਾਂ ਤਿੰਨ ਮਹੀਨੇ ਬਾਅਦ ਹੁੰਦਾ ਕਿ ਆਪਾਂ ਖੂਨ ਕਰ ਦਾਨ ਕਰ ਸਕਦੇ ਹਾਂ, ਜਿੱਥੇ ਵੀ ਮੌਕਾ ਲੱਗਦਾ ਉਹ ਖੂਨ ਦਾਨ ਕਰੀਦਾ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਆ। ਇਨਸਾਨ ਇਕੱਲਾ ਕਦੇ ਵੱਡਾ ਨਹੀਂ ਬਣ ਸਕਦਾ। ਲਓ ਜੀ ਬਾਬੂ ਜੀ, ਮੁਬਾਰਕਾਂ। ਇਹਨਾਂ ਦਾ ਪੈਟਰੋਲ ਪੰਪ ਵੀ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਬੂ ਜੀ ਔਰ ਸਾਰਿਆਂ ਦਾ, ਮੀਡੀਆ ਵਾਲੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਮ ਆ ਗਿਆ ਜੀ, ਜਿਮ ਇੱਥੇ ਓਪਨ ਪਾਰਕ ਹੈ ਬੱਬੀ ਭਾਜੀ, ਜਿਮ ਆ ਗਿਆ ਇੱਥੇ, ਜਲਦੀ ਫਿੱਟ ਹੋ ਜਾਣਾ ਤੇ ਰੋਜ਼ ਜਿਮ ਆਇਆ ਕਰਨਾ। ਕਾਲਾ ਕਿਤਾਬ, ਕਾਲਾ ਪ੍ਰਧਾਨ। ਦੇਖ, ਇਹ ਤੁਹਾਡਾ ਪਰਸਨਲ ਮਾਮਲਾ, ਠੀਕ ਹੈ ਜੀ, ਇਹ ਤੁਸੀਂ ਜਾਣੋ। ਬਹੁਤ ਬਹੁਤ ਹੈ ਜੀ, ਬਹੁਤ ਬਹੁਤ ਧੰਨਵਾਦ। ਕੁਝ ਵੀਰਾਂ ਦਾ ਸਨਮਾਨ।
Union truck union Nabha, Gurdeep Singh Deepa ji, chairman market committee Bhadson, Shri Kapil Mann ji, Shri Gulab Mann ji, EO ਸਾਹਿਬ ਸਰਦਾਰ ਬੂਟਾ ਸਿੰਘ ਜੀ, ਤਜਿੰਦਰ ਸਿੰਘ ਖਹਿਰਾ ਜੀ, ਹਰਸਿਮਰ ਹਰਸਿਮਰਨ ਸਿੰਘ ਸਾਹਨੀ ਜੀ ਨਾਭਾ ਤੋਂ, ਡੀਐਸਪੀ ਸਰਦਾਰ ਇੰਦਰਪਾਲ ਸਿੰਘ ਜੀ ਚੌਹਾਨ ਪਾਤਰ।